ਜਿਨ੍ਹਾਂ ਦੇ ਨਾਂ ਦੀ ਕੋਈ ਪਹਿਲਾਂ ਗਿਣਤੀ ਨਹੀਂ ਸੀ ਕਰਦਾ, ਅੱਜ ਹਰ ਕੋਈ ਆਪਣੀ ਜ਼ੁਬਾਨ ਦੇ ਉੱਤੇ ਉਹਨਾਂ ਦਾ ਨਾਂ ਦੇਖਦਾ ਹੈ। ਭਾਈ ਸੰਦੀਪ ਸਿੰਘ ਹੋਰੀ, ਜਿਨ੍ਹਾਂ ਨੇ ਸੁਧੀਰ ਸੂਰੀ ਨੂੰ ਸੋਧਾ ਲਾਇਆ, ਉਹਨਾਂ ਦਾ ਬ੍ਰਦਰ, ਉਹਨਾਂ ਦਾ ਭਰਾ ਵੀ ਇੱਥੇ ਆਇਆ ਤੇ ਹੋਰ ਸੰਗਤਾਂ ਵੀ ਆਈਆਂ।
ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦੇ ਪੁੱਤਰ ਖੜੇ ਨੇ ਤੇ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਆਉਣਾ ਸਾਡਾ ਫਰਜ਼ ਵੀ ਬਣਦਾ ਵਾ। ਮੈਂ ਸਾਰੇ ਸਿੱਖ ਜਥੇਬੰਦੀਆਂ ਦਾ ਫਰਜ਼ ਬਣਦਾ ਵਾ।
ਜੇ ਕਿਸੇ ਵੀ ਪਾਰਟੀ ਦੀ ਗੱਲ ਕਰੋ ਤਾਂ ਉਹ ਕਹਿੰਦੇ ਸਾਡੇ ਸਿਰ ਦੇ ਉੱਤੇ ਪੱਗ ਹੈ। ਹੁਣ ਉਮੀਦਵਾਰ ਜਿਹੜੇ ਹੈਗੇ ਉਹ ਵੀ ਪੱਗਾਂ ਬੰਨ੍ਹ ਕੇ ਖੜੇ ਆ ਜੀ। ਫਿਰ ਤੁਸੀਂ ਇਹਨਾਂ ਨੂੰ ਪੰਥਕ ਕਿਵੇਂ ਮੰਨਿਆ ਤੇ ਬਾਕੀ ਪੰਥਕ ਕਿਉਂ ਨਹੀਂ?
ਪੰਥ ਵਾਸਤੇ ਉਹਨਾਂ ਨੇ ਕੁਰਬਾਨੀ ਕਿਹੜੀ ਕੀਤੀ ਹੈ? ਪੰਥਕ ਤੇ ਉਹਨਾਂ ਨੇ ਤਾਂ ਮੰਨੇ ਜੇ ਉਹਨਾਂ ਨੇ ਕੋਈ ਪੰਥ ਵਾਸਤੇ ਕੁਰਬਾਨੀ ਕੀਤੀ ਹੋਵੇ। ਇਹ ਪਰਿਵਾਰ ਦੀ ਕੁਰਬਾਨੀ ਦੇ ਨਾਲ ਉਹਨਾਂ ਦੀ ਕੁਰਬਾਨੀ ਗਿਣੀ ਜਾਂਦੀ ਕੋਈ? ਇਹ ਤੇ ਕੌਮ ਨੇ ਫੈਸਲਾ ਕਰਨਾ ਕਿ ਪੰਥ ਕਿਹੜੇ ਪਾਸੇ ਖੜਨਾ ਚਾਹੀਦਾ, ਕਿਹੜੇ ਪਾਸੇ ਪੰਥ ਨੂੰ ਨਹੀਂ ਖੜਨਾ ਚਾਹੀਦਾ।
ਸੰਦੀਪ ਸਿੰਘ ਹੋਰਾਂ ਦੇ ਨਾਲ ਗੱਲਬਾਤ ਹੁੰਦੀ ਤੁਹਾਡੀ ਇਸ ਮਾਮਲੇ?
ਕੱਲ੍ਹ ਹੀ ਹੋਈ ਹਜੇ ਫੋਨ ਤੇ ਗੱਲਬਾਤ, ਤੇ ਉਹਨਾਂ ਨੇ ਕਿਹਾ ਸੀ ਕਿ ਆਪਣਾ ਪੂਰਾ ਸਮਰਥਨ ਆ ਮੇਰਾ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਨੂੰ ਪੂਰਾ ਸਮਰਥਨ ਆ ਤੇ ਆਪਾਂ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਨਾਲ ਚੱਲੀਏ। ਤੇ ਸਿੱਖ ਪੰਥ ਨੂੰ ਇਹੋ ਅਪੀਲ ਹੈ ਭਾਈ ਸੰਦੀਪ ਸਿੰਘ ਜੀ ਦੀ ਕਿ ਆਪਾਂ ਸਾਰੇ ਸਿੱਖ ਪੰਥ, ਸਮੁੱਚਾ ਸਿੱਖ ਪੰਥ ਭਾਈ ਬੇਅੰਤ ਸਿੰਘ ਦਾ ਸਾਥ, ਬੇਟੇ ਦਾ ਸਾਥ ਦੇਣ, ਭਾਈ ਸਰਬਜੀਤ ਸਿੰਘ ਦਾ ਸਾਥ ਦੇਣ। ਜਿੱਤ ਤੇ ਪੱਕੀ ਹੈ, ਪਰ ਵੱਡੀ ਲੀਡ ਨਾਲ ਜਿਤਾਇਆ ਜਾਵੇ ਇਹਨਾਂ ਨੂੰ, ਜੋ ਇੱਕ ਮਿਸਾਲ ਬਣੇ।
ਸਾਡੇ ਰੋਲ ਮਾਡਲ ਨੇ ਭਾਈ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਸਾਡੀ ਲੱਥੀ ਹੋਈ ਪੱਗ ਸ੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲੈ ਕੇ ਸਾਡੇ ਸਿਰ ਤੇ ਉਹੜੀ ਪੱਗ ਸੀ, ਉਹ ਆਪਾਂ ਅੱਜ ਮਾਣ ਨਾਲ ਉਹ ਦਸਤਾਰ ਨੂੰ ਸਜਾਉਂਦੇ ਆ ਕਿ ਅਸੀਂ ਇਹਨਾਂ ਦੇ ਵਾਰਸ ਹਾਂ।
ਇੱਕ ਪਾਸੇ ਨਕਲੀ ਹੀਰੋ ਨੇ, ਇੱਕ ਪਾਸੇ ਕੌਮ ਦੇ ਅਸਲੀ ਹੀਰੋ ਨੇ।
ਜੇਲਾਂ ਕੱਟਣ ਦੇ ਨਾਲ, ਕੋਈ ਹੋਰ ਗੱਲ ਕਰਨ ਦੇ ਨਾਲ ਨਹੀਂ, ਮੈਂ ਤੇ ਜਿਹੜਾ ਪ੍ਰੈਕਟੀਕਲ ਕਰਕੇ ਵਿਖਾਵੇ ਮੈਂ ਉਹਨੂੰ ਪੰਥਕ ਮੰਨਦੀ ਹਾਂ, ਕੁਰਬਾਨੀ ਆ। ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਚੱਲੇ ਪੂਰਨੇ ਦੇ ਉੱਤੇ ਭਾਈ ਬੇਅੰਤ ਸਿੰਘ ਹੁਣਾਂ ਨੂੰ, ਇਹਨਾਂ ਨੂੰ ਆਪਣੇ ਰੋਲ ਮਾਡਲ ਮੰਨਦੀ ਜਿਨ੍ਹਾਂ ਨੇ ਕੁਝ ਕਰਕੇ ਵਿਖਾਇਆ।
ਲੋਕ ਸਭਾ ਚੋਣਾਂ 2024, ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਇੱਕ ਤੋਂ ਇੱਕ ਵੱਧ ਕੇ ਉਮੀਦਵਾਰ ਉਤਾਰੇ ਗਏ ਆ, ਪਰ ਫਰੀਦਕੋਟ ਦੀ ਸੀਟ ਇਸ ਸਮੇਂ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਇਸ ਸੀਟ ਦੇ ਉੱਤੇ ਸਾਰੀਆਂ ਪਾਰਟੀਆਂ ਵੱਲੋਂ ਜਿੱਥੇ ਲੋਕਾਂ ਦੇ ਚਹੇਤੇ ਕਲਾਕਾਰ ਉਤਾਰੇ ਗਏ ਤਾਂ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਵੀ ਇੱਕ ਤੋਂ ਇੱਕ ਵੱਧ ਲੋਕਾਂ ਦੇ ਵਿੱਚ ਜਾਣੀਆਂ ਹੋਈਆਂ ਸ਼ਖਸੀਅਤਾਂ ਚੋਣ ਪ੍ਰਚਾਰ ਕਰਨ ਦੇ ਲਈ ਆ ਰਹੀਆਂ। ਪਰ ਉਹਨਾਂ ਸਭ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਦਾ ਨਾਮ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਪਰ ਉੱਭਰਦਾ ਹੋਇਆ ਨਜ਼ਰ ਆਉਂਦਾ ਹੈ। ਚਰਚਾਵਾਂ ਛਿੜ ਜਾਂਦੀਆਂ ਨੇ। ਜਿਨ੍ਹਾਂ ਦੇ ਨਾਂ ਦੀ ਕੋਈ ਪਹਿਲਾਂ ਗਿਣਤੀ ਨਹੀਂ ਸੀ ਕਰਦਾ, ਅੱਜ ਹਰ ਕੋਈ ਆਪਣੀ ਜ਼ੁਬਾਨ ਦੇ ਉੱਤੇ ਉਹਨਾਂ ਦਾ ਨਾਂ ਦੇਖਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀ ਜਾਂ ਮੀਡੀਆ ਦੇ ਵਿੱਚ ਵੀ ਉਹਨਾਂ ਦੇ ਨਾਮ ਦੀਆਂ ਚਰਚਾਵਾਂ ਹੁੰਦੀਆਂ। ਸੋ ਇਸ ਸਮੇਂ ਅਸੀਂ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਿਵਾਸ ਤੇ ਖੜੇ ਹਾਂ, ਜਿੱਥੋਂ ਚੋਣ ਪ੍ਰਚਾਰ ਦਾ ਆਗਾਜ਼ ਹੁੰਦਾ ਹੈ। ਇੱਥੇ ਦੂਰ ਦੁਰਾਡੇ ਤੋਂ ਲੋਕ ਜਾਂ ਕਹਿ ਲਓ ਸੰਗਤਾਂ ਕਹਿ ਲਓ ਉਹਨਾਂ ਦੇ ਸਮਰਥਨ ਦੇ ਵਿੱਚ ਆਈਆਂ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਭਾਈ ਸੰਦੀਪ ਸਿੰਘ ਹੋਰੀ, ਜਿਨ੍ਹਾਂ ਨੇ ਸੁਧੀਰ ਸੂਰੀ ਨੂੰ ਸੋਧਾ ਲਾਇਆ, ਉਹਨਾਂ ਦਾ ਬ੍ਰਦਰ, ਉਹਨਾਂ ਦਾ ਭਰਾ ਵੀ ਇੱਥੇ ਆਇਆ ਤੇ ਹੋਰ ਸੰਗਤਾਂ ਵੀ ਆਈਆਂ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਕਿਉਂ ਫਰੀਦਕੋਟ ਆਉਣਾ ਪੈ ਗਿਆ? ਅੰਮ੍ਰਿਤਸਰ ਤੁਹਾਡਾ ਨਿਵਾਸ ਹੈ, ਫਰੀਦਕੋਟ ਦੀ ਸੀਟ ਤੇ ਆ ਕੇ ਕਿਉਂ ਤੁਸੀਂ ਸਪੋਰਟ ਦੇ ਵਿੱਚ ਆ ਗਏ?
ਇਹ ਇਹਦੀ ਇੱਕ ਪੰਥਕ ਮਸਲਾ ਵਾ, ਇਹ ਪੰਥਕ ਸੀਟ ਆ, ਜਿੱਥੇ ਪੰਥਕ ਸਾਡੇ ਭਾਈਚਾਰੇ ਦੇ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਆਪਣੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦੇ ਪੁੱਤਰ ਖੜੇ ਨੇ ਤੇ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਆਉਣਾ ਸਾਡਾ ਫਰਜ਼ ਵੀ ਬਣਦਾ ਵਾ। ਮੈਂ ਸਾਰੇ ਸਿੱਖ ਜਥੇਬੰਦੀਆਂ ਦਾ ਫਰਜ਼ ਬਣਦਾ ਵਾ, ਜਿੰਨੇ ਵੀ ਆਪਣੇ ਸਿੱਖ ਪ੍ਰਚਾਰਕ ਨੇ, ਸਿੱਖ ਜਥੇਬੰਦੀਆਂ ਨੇ, ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਇੱਥੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਚੱਲਣ ਤੇ ਉਹਨਾਂ ਦਾ ਸਾਥ ਦੇਣ ਤੇ ਚੋਣ ਪ੍ਰਚਾਰ ਵਿੱਚ ਉਹਨਾਂ ਦੇ ਜਿੱਤ ਹਾਸਿਲ ਕਰਾਉਣ ਵਿੱਚ ਉਹਨਾਂ ਦਾ ਸਾਥ ਦੇਣ।
ਪਰ ਪੰਥਕ ਤਾਂ ਸਾਰੇ ਕਹਾਉਂਦੇ ਆ ਜੀ, ਪੰਥਕ ਕੋਈ ਕਹਿੰਦਾ ਮੈਂ ਵੀ ਪੰਥਕ ਆ ਜੀ, ਕੋਈ ਕਹਿੰਦਾ ਮੈਂ, ਹਰ ਕੋਈ ਕਹਿੰਦਾ ਜੀ। ਜੇ ਕਿਸੇ ਵੀ ਪਾਰਟੀ ਦੀ ਗੱਲ ਕਰੋ ਤਾਂ ਉਹ ਕਹਿੰਦੇ ਸਾਡੇ ਸਿਰ ਦੇ ਉੱਤੇ ਪੱਗ ਹੈ। ਹੁਣ ਉਮੀਦਵਾਰ ਜਿਹੜੇ ਹੈਗੇ ਉਹ ਵੀ ਪੱਗਾਂ ਬੰਨ੍ਹ ਕੇ ਖੜੇ ਆ ਜੀ। ਫਿਰ ਤੁਸੀਂ ਇਹਨਾਂ ਨੂੰ ਪੰਥਕ ਕਿਵੇਂ ਮੰਨਿਆ ਤੇ ਬਾਕੀ ਪੰਥਕ ਕਿਉਂ ਨਹੀਂ ਜੀ?
ਪੰਥ ਵਾਸਤੇ ਉਹਨਾਂ ਨੇ ਕੁਰਬਾਨੀ ਕਿਹੜੀ ਕੀਤੀ ਹੈ? ਪੰਥਕ ਤੇ ਉਹਨਾਂ ਨੇ ਤਾਂ ਮੰਨੇ ਜੇ ਉਹਨਾਂ ਨੇ ਕੋਈ ਪੰਥ ਵਾਸਤੇ ਕੁਰਬਾਨੀ ਕੀਤੀ ਹੋਵੇ। ਇਹ ਪਰਿਵਾਰ ਦੀ ਕੁਰਬਾਨੀ ਦੇ ਨਾਲ ਉਹਨਾਂ ਦੀ ਕੁਰਬਾਨੀ ਗਿਣੀ ਜਾਂਦੀ ਕੋਈ? ਇਹ ਤੇ ਕੌਮ ਨੇ ਫੈਸਲਾ ਕਰਨਾ ਕਿ ਪੰਥ ਕਿਹੜੇ ਪਾਸੇ ਖੜਨਾ ਚਾਹੀਦਾ, ਕਿਹੜੇ ਪਾਸੇ ਪੰਥ ਨੂੰ ਨਹੀਂ ਖੜਨਾ ਚਾਹੀਦਾ। ਪੰਥਕ ਸੀਟ ਹੈ ਵਾ ਤੇ ਪੰਥਕ ਬੰਦੇ ਵੀ ਹੈ ਵਾ, ਤੇ ਪੰਥ ਨੂੰ ਇਹਨਾਂ ਦੇ ਨਾਲ ਚੱਲਣਾ ਚਾਹੀਦਾ, ਪੰਥ ਨੂੰ ਮੋਢੇ ਦਾ ਮੋਢਾ ਲਾ ਕੇ ਇਹਨਾਂ ਨਾਲ ਚੱਲਣਾ ਵੀ ਚਾਹੀਦਾ ਤੇ ਸਾਥ ਵੀ ਦੇਣਾ ਚਾਹੀਦਾ ਵਾ।
ਸੰਦੀਪ ਸਿੰਘ ਹੋਰਾਂ ਦੇ ਨਾਲ ਗੱਲਬਾਤ ਹੁੰਦੀ ਤੁਹਾਡੀ ਇਸ ਮਾਮਲੇ?
ਸੰਦੀਪ ਸਿੰਘ ਹੋਣਾ ਨਾਲ ਮੇਰੀ ਗੱਲਬਾਤ ਹੋਈ ਸੀ, ਕੱਲ੍ਹ ਹੀ ਹੋਈ ਹਜੇ ਫੋਨ ਤੇ ਗੱਲਬਾਤ, ਤੇ ਉਹਨਾਂ ਨੇ ਕਿਹਾ ਸੀ ਕਿ ਆਪਣਾ ਪੂਰਾ ਸਮਰਥਨ ਆ ਮੇਰਾ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਨੂੰ ਪੂਰਾ ਸਮਰਥਨ ਆ ਤੇ ਆਪਾਂ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਨਾਲ ਚੱਲੀਏ। ਤੇ ਸਿੱਖ ਪੰਥ ਨੂੰ ਇਹੋ ਅਪੀਲ ਹੈ ਭਾਈ ਸੰਦੀਪ ਸਿੰਘ ਜੀ ਦੀ ਕਿ ਆਪਾਂ ਸਾਰੇ ਸਿੱਖ ਪੰਥ, ਸਮੁੱਚਾ ਸਿੱਖ ਪੰਥ ਭਾਈ ਬੇਅੰਤ ਸਿੰਘ ਦਾ ਬੇਟੇ ਦਾ ਸਾਥ ਦੇਣ, ਭਾਈ ਸਰਬਜੀਤ ਸਿੰਘ ਦਾ ਸਾਥ ਦੇਣ ਤੇ ਸਾਰੀ ਸਿੱਖ ਸੰਗਤਾਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਾਈਆਂ ਜਾਣ ਤੇ ਜਿਹੜਾ ਆਪਣਾ ਵੱਡੀ ਲੀਡ ਨਾਲ ਜਿਤਾਇਆ ਜਾਵੇ। ਜਿੱਤ ਤੇ ਪੱਕੀ ਆ, ਪਰ ਵੱਡੀ ਲੀਡ ਨਾਲ ਜਿਤਾਇਆ ਜਾਵੇ ਇਹਨਾਂ ਨੂੰ, ਜਿਵੇਂ ਕਿ ਮਿਸਾਲ ਬਣੇ ਪੰਥ ਦੇ ਵਿੱਚ, ਮਿਸਾਲ ਬਣੇ ਕਿ ਵੱਡੀ ਲੀਡ ਨਾਲ ਜਿਤਾਇਆ ਜਾਵੇ ਇਹਨਾਂ ਨੂੰ।
ਕਿੱਥੋਂ ਆਏ ਭਾਈ ਸਾਹਿਬ ਤੁਸੀਂ?
ਜੀ, ਆਪਾਂ ਮਾਛੀਵਾੜਾ ਸਾਹਿਬ ਤੋਂ ਆਏ ਆ ਜੀ।
ਮਾਛੀਵਾੜਾ ਸਾਹਿਬ ਤੋਂ ਤੁਸੀਂ ਫਰੀਦਕੋਟ ਕਿਉਂ ਚੱਲ ਕੇ ਆ ਗਏ ਜੀ?
ਫਰੀਦਕੋਟ ਵੀ ਆਪਣੇ ਪੰਥ ਦੀ ਜਿਹੜੇ ਇਸ ਟਾਈਮ ਸ਼ਖਸੀਅਤ ਸਰਦਾਰ ਬੇਅੰਤ ਸਿੰਘ ਜੀ, ਸਿਰਲੱਥ ਯੋਧਿਆਂ ਦੇ ਸਰਤਾਜ, ਜਿਨ੍ਹਾਂ ਨੇ ਕੌਮ ਦੀ ਖਾਤਰ ਇੱਕ ਵੱਡੀ ਕੁਰਬਾਨੀ ਕੀਤੀ, ਕੌਮ ਦੀ ਲੱਥੀ ਹੋਈ ਪੱਗ ਸਿਰ ਤੇ ਰੱਖੀ। ਉਦੋਂ ਤਾਂ ਸ਼ਾਇਦ ਅਸੀਂ ਬਚਪਨ 'ਚ ਛੋਟੇ ਹੋਵਾਂਗੇ, ਜੋ ਬਜ਼ੁਰਗਾਂ ਤੋਂ ਸੁਣਿਆ ਅਕਾਲ ਤਖਤ ਸਾਹਿਬ ਦਾ ਜੋ ਹਮਲਾ ਹੋਇਆ, ਉਸ ਹਮਲੇ ਦਾ ਬਦਲਾ ਸਰਦਾਰ ਬੇਅੰਤ ਸਿੰਘ ਜੀ ਨੇ ਲਿੱਤਾ। ਔਰ ਉਹਨਾਂ ਨੇ ਜੋ ਬਦਲਾ ਲਿਆ, ਉਹਨਾਂ ਨੇ ਪੂਰਾ ਸ਼ਰੇਆਮ ਲਲਕਾਰ ਕੇ ਆਪਣੀ ਕੌਮ ਦੀ ਖਾਤਰ ਆਪਣੀ ਸ਼ਹਾਦਤ ਵੀ ਦਿੱਤੀ ਤੇ ਸਿੱਖ ਕੌਮ ਦੀ ਪੱਗ ਨੂੰ ਮੁੜ ਤੋਂ ਸਿੱਖ ਸਿਰ ਤੇ ਸਵਾਰ ਕੀਤਾ।
ਭਾਈ ਜੀ, ਤੁਸੀਂ ਯੰਗ ਹੋ ਅਜੇ, ਤੁਸੀਂ ਕਿਸੇ ਹੋਰ ਪਾਰਟੀ ਦੇ ਝੰਡਾ ਚੱਕ ਕੇ ਤੁਰਦੇ ਤਾਂ ਤੁਹਾਨੂੰ ਕੋਈ ਅਹੁਦੇ ਮਿਲ ਜਾਂਦੇ, ਕੋਈ ਚਾਰ ਸਿਕਿਉਰਿਟੀ ਗਾਰਡ ਮਿਲਦੇ, ਕੋਈ ਬੱਤੀ ਵਾਲੀ ਗੱਡੀ ਮਿਲਦੀ, ਤੁਹਾਡਾ ਕਰੀਅਰ ਉੱਧਰ ਬਣ ਸਕਦਾ ਸੀ। ਫਿਰ ਤੁਸੀਂ ਇੱਥੇ ਤਾਂ ਕਹਿੰਦੇ ਜੀ ਕੁਝ ਮਿਲਣਾ ਨਹੀਂ, ਜਿਹੜੇ ਕੌਮ ਲਈ ਤੁਰਦੇ ਆ ਅਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਉਹਨਾਂ ਦਾ ਤਾਂ ਕੋਈ ਵਾਲੀ ਵਾਰਸ ਨਹੀਂ ਹੁੰਦਾ। ਭਾਈ ਸਾਹਿਬ ਤਾਂ ਆਪਣੇ ਆਪਣੇ ਜੀਵਨ ਦੀਆਂ ਗੱਲਾਂ ਕਰਦੇ ਕਿ ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਤੁਸੀਂ ਫਿਰ ਇਹਨਾਂ ਦੇ ਹੱਕ 'ਚ ਆ ਗਏ।
ਵੀਰ ਜੀ, ਗੱਲ ਤਾਂ ਇਹ ਹੈ ਵੀ ਅਸੀਂ ਤਾਂ ਪਾਰਟੀਆਂ ਦੇ ਨਾਲ ਤਾਂ ਹਰੇਕ ਬੰਦਾ ਸਾਰੇ ਕਿਤੇ ਨੌਜਵਾਨ ਜੁੜੇ ਹੋਏ ਨੇ, ਪਰ ਅੱਜ ਜਿਹੜੇ ਨੌਜਵਾਨ ਅਸੀਂ, ਮੈਂ ਕਿਸਾਨ ਯੂਨੀਅਨ ਦੇ ਨਾਲ ਆਗੂ ਹਾਂ, ਮੈਂ ਜੁੜਿਆ ਹੋਇਆ ਮਾਛੀਵਾੜਾ ਸਾਹਿਬ ਤੋਂ, ਪਰ ਅੱਜ ਦੀ ਡੇਟ ਦੇ ਵਿੱਚ ਸਾਰੇ ਬੰਦੇ ਐਜ ਏ ਸਿੱਖ ਇਹਨਾਂ ਚੀਜ਼ਾਂ ਤੋਂ, ਪਾਰਟੀ ਵਾਈ ਤੋਂ ਉੱਪਰ ਉੱਠ ਕੇ ਸਾਰੇ ਇਹ ਗੱਲ ਦਾ ਸਮਰਥਨ ਕਰਨ ਲਈ ਆ ਰਿਹਾ ਵੀ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਉਣਾ। ਮੈਂ ਤਾਂ ਇਹ ਗੱਲ ਸੰਗਤ ਨੂੰ ਅਪੀਲ ਕਰਦਾ ਵੀ ਉਹਨਾਂ ਨੇ ਤਾਂ ਸ਼ਰੇਆਮ ਇੱਕ ਐਡੀ ਬੜੀ ਤਾਕਤ ਨਾਲ ਮੱਥਾ ਲਾਇਆ, ਅਸੀਂ ਪਰਦੇ ਪਿੱਛੇ ਵੀ ਵੋਟ ਨਹੀਂ ਪਾ ਸਕਦੇ।
ਜਿਹੜੇ ਇੱਕ ਪਰਦੇ ਦੇ ਪਿੱਛੇ ਵੋਟ ਪਾਣੀ ਆ, ਸਾਡਾ ਕਿਸੇ ਨਾਲ ਵੀ ਸੰਬੰਧ ਹੋ ਸਕਦਾ ਪਾਰਟੀ ਨਾਲ। ਅੱਜ ਉਹਨਾਂ ਗੱਲਾਂ ਨੂੰ ਪਾਸੇ ਰੱਖ ਕੇ ਕੌਮ ਦੀ ਅੱਜ ਇੱਜ਼ਤ ਦਾ ਸਵਾਲ ਆ। ਜੇ ਭਾਈ ਸਰਬਜੀਤ ਸਿੰਘ ਖੜੇ ਆ, ਭਾਈ ਸਰਬਜੀਤ ਸਿੰਘ ਨਹੀਂ ਖੜੇ, ਇਹ ਸਿੱਖ ਕੌਮ ਆਪ ਖਲੋਤੀ ਆ। ਮੈਂ ਤਾਂ ਬੇਨਤੀ ਸਾਰੀ ਸੰਗਤ ਨੂੰ ਕਰਦਾ ਵੀ ਸਿੱਖ ਕੌਮ ਨੂੰ ਮਾਣ ਹੋਣਾ ਚਾਹੀਦਾ ਵੀ ਪਰ ਭਾਈ ਸਰਬਜੀਤ ਸਿੰਘ ਤੁਹਾਡੇ ਫਰੀਦਕੋਟ ਹਲਕੇ ਤੋਂ ਖੜੇ ਆ। ਬਾਕੀ ਤਾਂ ਅਸੀਂ ਤਾਂ ਸਪੋਰਟ ਕਰ ਸਕਦੇ ਹਾਂ ਆ ਕੇ, ਬਾਕੀ ਸੰਗਤ ਨੇ ਸਪੋਰਟ ਕਰਨੀ ਆ। ਜਿਹੜਾ ਟੈਸਟ ਆ ਉਹ ਫਰੀਦਕੋਟ ਹਲਕੇ ਦਾ। ਪਰ ਫਰੀਦਕੋਟ ਹਲਕੇ ਦੇ ਅਸੀਂ ਰਸਤੇ ਜਾਂਦੇ ਆਂਦੇ ਪਿੰਡਾਂ ਨੂੰ ਪੁੱਛਿਆ, ਸਭ ਨੇ ਕਿਹਾ ਵੀ ਭਾਈ ਸਾਹਿਬ ਚਾਹੇ ਸਾਡੇ ਹਲਕੇ 'ਚ ਆਣ ਚਾਹੇ ਨਾ ਆਣ, ਪਰ ਵੋਟ ਭਾਈ ਸਰਬਜੀਤ ਸਿੰਘ ਨੂੰ ਪਊਗੀ।
ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਤਾਂ ਇਹ ਕਹਿੰਦੇ ਆ ਵੀ ਸਾਡੇ ਉਮੀਦਵਾਰ ਆ ਜਿਹੜੇ, ਉਹ ਵੀ ਕਹਿੰਦੇ ਵੀ ਅਸੀਂ ਇੱਥੇ ਹੀ ਰਹਿਣਾ, ਲੋਕਾਂ ਦੀ ਸੇਵਾ ਕਰਨੀ ਹੈ, ਸੰਗਤ ਦੀ ਸੇਵਾ ਕਰਨੀ। ਫਿਰ ਉਹ ਦਾਅਵੇ ਤੁਹਾਨੂੰ ਕਿਉਂ ਠੀਕ ਨਹੀਂ ਲੱਗਦੇ?
ਵੀਰ ਜੀ, ਇੱਕ ਤਾਂ ਇਹ ਆ ਵੀ ਇੱਕ ਪਾਸੇ ਨਕਲੀ ਹੀਰੋ ਨੇ, ਇੱਕ ਪਾਸੇ ਕੌਮ ਦੇ ਅਸਲੀ ਹੀਰੋ ਨੇ। ਜਿਹੜੇ ਨਕਲੀ ਹੀਰੋ ਇਹਨਾਂ ਦੀ ਖਾਤਰ ਇੱਕ ਕਲਾਕਾਰ ਪ੍ਰਚਾਰ ਲਈ ਆ ਰਹੇ ਨੇ, ਪਰ ਜਿਹੜੇ ਅਸਲੀ ਹੀਰੋ ਨੇ ਉਹਨਾਂ ਲਈ ਅੱਜ ਦਰਬਾਰ ਸਾਹਿਬ ਤੋਂ ਰਾਗੀ ਸਿੰਘ ਵੀ ਆਏ, ਦਰਬਾਰ ਸਾਹਿਬ ਦੀਆਂ ਸ਼ਖਸੀਅਤਾਂ ਅਕਾਲ ਤਖਤ ਸਾਹਿਬ ਤੋਂ, ਸਾਰੀ ਕੌਮ ਹੁੰਮ ਹੁਮਾ ਕੇ ਆਪ ਮੁਹਾਰੇ ਪੁੱਜ ਰਹੀ ਆ। ਅਸੀਂ ਤਾਂ ਸਾਰੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਭਾਈ ਸਰਬਜੀਤ ਸਿੰਘ ਦੀ ਹਮਾਇਤ ਲਈ ਇੱਥੇ ਆਏ ਆ ਤੇ ਵੱਡੀ ਲੀਡ ਨਾਲ ਜਿੱਤਣਾ ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੋਊਗੀ।
ਸੋ ਬਿਲਕੁਲ ਹੋਰ ਵੀ ਸੰਗਤ ਇਸ ਥਾਂ ਦੇ ਉੱਤੇ ਭਾਈ ਸਰਬਜੀਤ ਸਿੰਘ ਹੋਰਾਂ ਦੀ ਸਪੋਰਟ ਦੇ ਵਿੱਚ ਆਈ ਹੋਈ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਬੀ ਜੀ, ਕਿਵੇਂ ਦੇਖਦੇ ਹੋ ਤੁਸੀਂ, ਕਿੱਥੋਂ ਆਏ ਹੋ ਤੇ ਕਿਉਂ ਭਾਈ ਸਰਬਜੀਤ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਆਉਣਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਈ ਹਾਂ, ਬੀਬੀ ਬਨਿੰਦਰ ਕੌਰ, ਜਥਾ ਸਿਰਲਤ ਖਾਲਸਾ ਜੀ। ਤੇ ਅਸੀਂ ਭਾਈ ਸਰਬਜੀਤ ਸਿੰਘ ਦੀ ਸਪੋਰਟ ਵਿੱਚ ਆਏ ਹਾਂ ਕਿਉਂਕਿ ਪੰਥਕ ਸੀਟਾਂ ਆਪਾਂ ਮੰਨਦੇ ਹਾਂ, ਪਰ ਅਸਲੀ ਪੰਥਕ ਸੀਟ ਸਾਡੀ ਇਹ ਆ। ਸਾਡੇ ਰੋਲ ਮਾਡਲ ਨੇ ਭਾਈ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਸਾਡੀ ਲੱਥੀ ਹੋਈ ਪੱਗ ਸ੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲੈ ਕੇ ਸਾਡੇ ਸਿਰ ਤੇ ਓੜੀ ਪੱਗ ਸੀ, ਉਹ ਆਪਾਂ ਅੱਜ ਮਾਣ ਨਾਲ ਉਹ ਦਸਤਾਰ ਨੂੰ ਸਜਾਉਂਦੇ ਹਾਂ ਕਿ ਅਸੀਂ ਇਹਨਾਂ ਦੇ ਵਾਰਸ ਹਾਂ।
ਪਰ ਬਹੁਤ ਸਾਰੇ ਪੰਥਕ ਹੋਰ ਉਹ ਕਹਿੰਦੇ ਸੀ 17 17 ਸਾਲ ਐਨਐਸਏ ਕੱਟੀ, ਅਸੀਂ ਪੰਥ ਲਈ ਬਹੁਤ ਕੁਝ ਕੀਤਾ। ਉਹ ਪੰਥਕ ਫਿਰ ਉਹ ਪੰਥਕ ਨਹੀਂ ਲੱਗਦੇ ਤੁਹਾਨੂੰ?
ਵੇਖੋ ਜੀ, ਜੇਲਾਂ ਕੱਟਣ ਦੇ ਨਾਲ ਕੋਈ ਹੋਰ ਗੱਲ ਕਰਨ ਦੇ ਨਾਲ ਨਹੀਂ, ਮੈਂ ਤੇ ਜਿਹੜਾ ਪ੍ਰੈਕਟੀਕਲ ਕਰਕੇ ਵਿਖਾਵੇ ਮੈਂ ਉਹਨੂੰ ਪੰਥਕ ਮੰਨਦੀ ਹਾਂ, ਕੁਰਬਾਨੀ ਆ। ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਚੱਲੇ ਪੂਰਨੇ ਦੇ ਤੇ ਭਾਈ ਬੇਅੰਤ ਸਿੰਘ ਹੁਣਾਂ ਨੂੰ, ਇਹਨਾਂ ਨੂੰ ਆਪਣੇ ਰੋਲ ਮਾਡਲ ਮੰਨਦੀ ਜਿਹਨਾਂ ਨੇ ਕੁਝ ਕਰਕੇ ਵਿਖਾਇਆ। ਤੇ ਬਾਕੀ ਮੈਂ ਕਹਿੰਦੀ ਆ ਵੀ ਜੇ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਕਲਾ ਵਰਤਾਈ ਆ ਤੇ ਸਾਨੂੰ ਵੀ ਅੱਜ ਕੌਮ ਦਾ ਸਾਥ ਦੇਣਾ ਚਾਹੀਦਾ ਵਾ। ਵਖਰੇਵੇਂ ਸਾਡੇ ਹੋ ਸਕਦੇ ਨੇ, ਪਰ ਮੈਂ ਕਹਿੰਦੀ ਜਿਸ ਤਰ੍ਹਾਂ ਖਡੂਰ ਸਾਹਿਬ ਵਾਲੀ ਜਿਹੜੀ ਸੀਟ ਆ, ਭਾਈ ਅੰਮ੍ਰਿਤਪਾਲ ਸਿੰਘ, ਉਹਨੂੰ ਵੀ ਸੰਗਤਾਂ ਨੂੰ ਜੇ ਉੱਥੋਂ ਸਮਰਥਨ ਕਰਨ ਤੇ ਬਹੁਤ ਵਧੀਆ ਗੱਲ ਵਾ, ਉਹ ਵੀ ਸੀਟ ਪੱਕੀ ਆ। ਭਾਈ ਸਰਬਜੀਤ ਸਿੰਘ ਹੁਣਾਂ ਦਾ, ਪਰ ਮੈਂ ਕਹਿੰਦੀ ਇਹਨਾਂ ਦਾ ਇਹ ਪਰਿਵਾਰ ਦਾ ਅਸੀਂ ਪੋਰੀਆ ਪੋਰੀਆ ਕਰਕੇ ਵੀ, ਕਤਰਾ ਕਤਰਾ ਕਰਕੇ ਵੀ ਆਪਣੇ ਕੱਟ ਕੇ ਤੇਰੇ ਨੂੰ ਅਰਪਣ ਕਰ ਦਈਏ ਤੇ ਕੌਮ ਦੇਣ ਨਹੀਂ ਦੇ ਸਕਦੇ।
ਪਹਿਲਾਂ ਪਹਿਲਾਂ ਬੜੀ ਵਾਰੀ ਲੜੀ ਹੈ ਜੀ ਚੋਣ, ਉਦੋਂ ਕੁਝ ਨਹੀਂ ਬਣ ਸਕਿਆ। ਇਸ ਵਾਰ ਤੁਹਾਨੂੰ ਉਮੀਦ ਹੈਗੀ ਆ ਵੀ ਹੁਣ ਕੌਮ ਜਿਹੜਾ ਹੈਗਾ ਕੌਮੀ ਉਭਾਰ ਹੋ ਰਿਹਾ, ਪੰਥਕ ਉਭਾਰ ਹੋ ਰਿਹਾ ਰਾਜਨੀਤੀ?
ਵੇਖੋ ਜੀ, ਕਲਾ ਵਰਤ ਰਹੀ ਆ, ਪਾਤਸ਼ਾਹ ਦੀ ਕਲਾ ਵਰਤ ਰਹੀ। ਜਿਉਂ-ਜਿਉਂ ਸੰਗਤ ਨੂੰ ਉਜਾਗਰ, ਸਿੱਖ ਕੌਮ ਨੂੰ ਉਜਾਗਰ ਮਹਾਰਾਜ ਆਪ ਕਰੀ ਜਾਂਦੇ ਨੇ ਤੇ ਕਲਾ ਵਰਤ ਰਹੀ ਹੈ। ਪਾਤਸ਼ਾਹ ਕਿਰਪਾ ਕਰਨਗੇ ਤੇ ਐਲਾਨ ਜਿੱਤ ਪੱਕੀ ਆ, ਐਲਾਨ ਬਾਕੀ ਆ, ਮਹਾਰਾਜ ਚੜ੍ਹਦੀ ਕਲਾ ਕਰਨ ਜੀ।
ਸੋ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਸਰੋਪਾਉ ਪਾ ਕੇ ਜਿੱਥੇ ਰਾਗੀ ਸਿੰਘ ਸਾਹਿਬਾਨਾਂ ਦੇ ਵੱਲੋਂ, ਤਾਂ ਉੱਥੇ ਮੌਕੇ ਤੇ ਪਹੁੰਚੀਆਂ ਸੰਗਤਾਂ ਦੇ ਵੱਲੋਂ ਸਰੋਪਾਉ ਪਾ ਕੇ ਜਿੱਥੇ ਸਨਮਾਨ ਕੀਤੇ ਜਾ ਰਹੇ ਆ, ਤਾਂ ਉਸ ਦੇ ਨਾਲ ਹੀ ਕੌਮੀ ਜਿਹੜੇ ਹੈਗੇ ਨਾਅਰੇ ਵੀ ਲਾਏ ਜਾ ਰਹੇ। ਸਿੰਘ ਸਾਹਿਬ, ਕਿੱਥੋਂ ਆਏ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥਾ ਸਿਰਲੱਥ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਸਾਹਿਬ ਤੋਂ ਫਰੀਦਕੋਟ ਆਉਣਾ ਕਿੱਦਾਂ ਹੋਇਆ ਜੀ?
ਇਹ ਦਰਦ ਆ, ਦਿਲ 'ਚ ਦਰਦ ਆ, ਖਾਲਸੇ ਦਾ ਦਰਦ ਆ। ਮਤਲਬ ਕੁਰਬਾਨੀ ਕੀਤੀ ਆ, ਬਹੁਤ ਜ਼ਿਆਦਾ ਤਗੜੀ ਕੁਰਬਾਨੀ ਕੀਤੀ ਆ। ਬਾਕੀ ਦੇ ਜਿੰਨੇ ਵੀ ਇਲੈਕਸ਼ਨ ਲੜਨ ਦੇ ਆ ਨਾ, ਆਪਣੇ ਘਰਾਂ ਵਾਸਤੇ ਲੜਨ ਦੇ ਆ, ਪਰਿਵਾਰਾਂ ਵਾਸਤੇ ਲੜਨ ਦੇ ਆ, ਪੈਸੇ ਵਾਸਤੇ ਲੜਨ ਦੇ ਆ। ਇਹਨਾਂ ਕੁਰਬਾਨੀ ਕੀਤੀ ਆ ਪਹਿਲਾਂ ਵੀ, ਅੱਜ ਤੋਂ 35 40 ਸਾਲ ਪਹਿਲਾਂ ਦਰਦ ਹੰਢਾਇਆ ਵਾ। ਨਹੀਂ ਤੇ ਇੱਕ ਸਿੰਘ ਨੌਕਰੀ ਕਰਦਾ ਹੋਵੇ ਆਪਣਾ ਕੀ ਸਾਰੇ ਮਤਲਬ ਵਧੀਆ ਪਰਿਵਾਰ ਪਾਲਦਾ ਸੀ, ਪਰਿਵਾਰ ਕੰਮ ਚੱਲਦਾ ਸੀ, ਪਰ ਉਹਦੇ ਦਰਦ ਹੀ ਸੀਨੇ 'ਚ। ਗੁਰੂ ਸਾਹਿਬ ਨੇ ਉੱਤੇ ਮਿਹਰ ਕੀਤੀ, ਕਲਗੀਧਰ ਪਾਤਸ਼ਾਹ ਨੇ, ਤੇ ਉਹਨੇ ਇੰਦਰਾ ਨੂੰ ਸੋਧਿਆ। ਇੰਦਰਾ ਨੂੰ ਸੋਧਣ ਕਰਕੇ ਫਿਰ ਇਹਨਾਂ ਦਾ ਪਿਛਲਾ ਪਰਿਵਾਰ ਵੀ, ਜਿਹੜੇ ਭਾਜੀ ਹੁਣੀ ਇਲੈਕਸ਼ਨ ਲੜਨ ਦੇ, ਸਰਬਜੀਤ ਸਿੰਘ ਹੁਣੀ ਬਹੁਤ ਛੋਟੇ ਸੀ, ਇਹਨਾਂ ਬਹੁਤ ਤਕਲੀਫਾਂ ਝੱਲੀਆਂ ਵਾ।
ਉਦੋਂ ਤਾਂ ਪੰਥ ਨੇ ਕਹਿੰਦੇ ਸਾਥ ਨਹੀਂ ਦਿੱਤਾ ਜੀ, ਉਦੋਂ ਰੁਲਣਾ ਪਿਆ ਬਚਪਨ ਦੇ ਵਿੱਚ। ਹੁਣ ਤੁਹਾਨੂੰ ਲੱਗਦਾ ਵੀ ਪੰਥ ਸਾਥ ਦਊਗਾ ਜਦੋਂ?
ਇਹ ਤੇ ਹਮੇਸ਼ਾ ਤੋਂ ਹੀ ਆ। ਵੇਖ ਲਓ ਜੀ ਵੀਰ ਜੀ, ਤੁਹਾਨੂੰ ਇਹ ਪਤਾ ਕਿ ਪੰਥ ਜਿਹੜਾ ਨਾ, ਇਹ ਕਹਿਣ ਵਾਲੇ ਜਿਹੜੇ ਅਸਲੀ ਬੰਦੇ ਆ ਨਾ, ਉਹ ਸਾਥ ਦਿੰਦੇ, ਜਿਹੜੇ ਦੂਜੇ ਆ ਨਾ, ਉਹ ਝੂਠ ਦਾ ਸਾਥ ਦਿੰਦੇ ਆ। ਝੂਠ ਦੇ ਮਗਰ ਆ, ਝੂਠ ਦੀਆਂ ਦੁਕਾਨਾਂ ਚੱਲਣ ਦੀਆਂ ਵਾ। ਅੱਜ ਸ਼੍ਰੋਮਣੀ ਕਮੇਟੀ ਵੇਖ ਲਓ, ਝੂਠ ਦਾ ਸਾਥ ਦਿੰਦੀ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ, ਇਹ ਵੀ ਝੂਠ ਦਾ ਸਾਥ ਦਿੰਦਾ, ਸੱਚ ਦਾ ਕੋਈ ਸਾਥ ਨਹੀਂ ਦਿੰਦੇ, ਝੂਠ ਦਾ ਸਾਥ ਦਿੰਦੇ ਆ। ਇਹਦੇ ਬਾਅਦ ਚ ਪਤਾ ਲੱਗਦਾ ਇਹਦਾ ਤੇ ਮੁੱਲ ਜਿਹੜਾ ਨਾ, ਇਹੋ ਜਿਹੀ ਕੁਰਬਾਨੀ ਦਾ ਗੁਰੂ ਸਾਹਿਬ ਪਾਉਂਦੇ ਆ ਤੇ ਗੁਰੂ ਸਾਹਿਬ ਨੇ ਪਾਉਣੀ ਆ, ਪਾਉਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਬਹੁਤ ਸਾਰੇ ਲੋਕ ਜਿਹੜੇ ਹੈਗੇ ਦੂਰ ਦਰਾਡਿਆਂ ਤੋਂ ਭਾਈ ਸਰਬਜੀਤ ਸਿੰਘ ਹੋਰਾਂ ਦਾ ਸਾਥ ਦੇਣ ਦੇ ਲਈ ਇਸ ਥਾਂ ਪਹੁੰਚ ਰਹੇ ਆ, ਤੇ ਹੁਣ ਚੋਣ ਪ੍ਰਚਾਰ ਤੋਂ ਬਾਅਦ ਕੀ ਲੋਕ ਭਾਈ ਸਰਬਜੀਤ ਸਿੰਘ ਹੋਰਾਂ ਦੇ ਹੱਕ 'ਚ ਤੁਰਨਗੇ, ਇਹ 4 ਤਰੀਕ ਨੂੰ ਹੀ ਪਤਾ ਲੱਗ ਸਕੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.